ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਜਦੋਂ ਆਪਾਂ ਸੋਲਰ ਪਲਾਂਟ ਲਗਵਾਉਣੇ ਆ ਤਾਂ ਉਹਦੇ 'ਚ ਜਿਹੜੇ ਆਪਾਂ ਇਨਵਰਟਰ ਵਰਤਦੇ ਆ, ਉਹ ਲਗਭਗ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ, ਪਰ ਜ਼ਿਆਦਾਤਰ String inverter ਵਰਤੇ ਜਾਂਦੇ ਆ। ਪਰ ਅੱਜ ਤੁਹਾਨੂੰ ਮੈਂ ਜਿਹੜੀ ਜਾਣਕਾਰੀ ਦੇਣੀ ਆ, ਉਹ ਮਾਈਕਰੋ ਇਨਵਰਟਰ ਬਾਰੇ ਦੇਣੀ ਆ। String inverter ਤਾਂ ਆਮ ਤੌਰ ਤੇ ਆਪਾਂ ਹਰ ਜਗ੍ਹਾ ਤੇ ਲੱਗੇ ਦੇਖੇ ਆ, ਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਵੀ String inverter ਤੇ ਜਿਹੜੇ ਮਾਈਕਰੋ ਇਨਵਰਟਰ ਹੁੰਦੇ ਆ ਨਾ, ਉਹਨਾਂ ਦੋਵਾਂ 'ਚ ਕੀ ਫਰਕ ਹੁੰਦਾ ਹੈ ਤੇ ਇਹ ਇਹ ਕਿਉਂ ਵਰਤਦੇ ਆ ਆਪਾਂ ਤੇ ਉਹ ਕਿਉਂ ਵਰਤਦੇ ਆ। ਹੁੰਦੇ ਆ ਨਾ, ਉਹ ਇੱਕ ਪੈਨਲ ਦੇ ਅ, ਮਗਰ ਇੱਕ ਇਨਵਰਟਰ ਲੱਗਦਾ ਹੈ, ਜਦੋਂ ਕਿ String inverter 'ਚ ਆਪਾਂ ਦੇਖਦੇ ਹਾਂ ਵੀ ਜਿੰਨੇ ਪੈਨਲ ਜਿੰਨੇ ਮਰਜ਼ੀ ਲਾ ਲਓ, ਉਹਨਾਂ ਉੱਤੇ ਸਾਰਿਆਂ ਵਾਸਤੇ ਇੱਕ ਇਨਵਰਟਰ ਲੱਗ ਜਾਂਦਾ ਹੁੰਦਾ ਹੈ। ਇਹਦੇ 'ਚ ਉਲਟ ਹੁੰਦਾ ਹੈ ਕਿ ਜਿੰਨੇ ਤੁਸੀਂ ਪੈਨਲ ਲਾਓਗੇ, ਸਾਰਿਆਂ ਦੇ ਮਗਰ ਇੱਕ ਇਨਵਰਟਰ ਲੱਗੂਗਾ ਤੇ ਇੱਥੋਂ ਸਿੱਧੀ ਆਊਟਪੁੱਟ ਇਹਦੀ, ਇਹ ਇਨਵਰਟਰ ਦੀ ਆਊਟਪੁੱਟ ਇੱਥੋਂ ਏਸੀ ਸਪਲਾਈ ਨਿਕਲ ਕੇ ਹੀ ਉੱਥੇ ਜਾਂਦੀ ਹੈ। String inverter ਦੇ ਵਿੱਚ ਕੀ ਹੁੰਦਾ ਹੈ ਕਿ ਉਹਦੇ 'ਚ ਸਾਰੇ ਪੈਨਲਾਂ ਦੀ ਡੀਸੀ ਸਪਲਾਈ ਉੱਥੇ ਪਹੁੰਚਦੀ ਹੈ ਇਨਵਰਟਰ ਕੋਲੇ, ਤਾਂ ਫਿਰ ਉਹਨੂੰ ਉਹ ਏਸੀ ਬਣਾਉਂਦਾ। ਪਰ ਇੱਥੇ ਕੀ ਹੁੰਦਾ ਕਿ ਕੱਲਾ ਇਨਵਰਟਰ ਏਸੀ ਬਣਾ ਕੇ ਇੱਥੋਂ ਏਸੀ ਸਪਲਾਈ ਥੱਲੇ ਜਾਂਦੀ ਹੈ। ਤਾਂ ਹਰੇਕ ਚੀਜ਼ ਦਾ ਆਪਦਾ ਫਾਇਦਾ ਤੇ ਆਪਦਾ ਨੁਕਸਾਨ ਹੁੰਦਾ ਹੈ। ਹੁਣ ਜੇ ਆਪਾਂ ਮਾਈਕਰੋ ਇਨਵਰਟਰ ਦੀ ਗੱਲ ਕਰਦੇ ਹਾਂ ਤਾਂ ਮਾਈਕਰੋ ਇਨਵਰਟਰ ਦੇ ਆਪਦੇ ਕਾਫੀ ਫਾਇਦੇ ਆ, ਇਸ ਕਰਕੇ ਲੋਕ ਇਹਨੂੰ ਕਾਫੀ ਲਗਵਾ ਰਹੇ ਆ ਅੱਜ ਕੱਲ੍ਹ। ਇਹਦਾ ਸਭ ਤੋਂ ਵੱਡਾ ਫਾਇਦਾ ਤਾਂ ਇੱਕ ਇਹ ਹੈ ਕਿ ਇਹਦੀ ਐਫੀਸ਼ੀਐਂਸੀ String inverter ਨਾਲੋਂ ਜ਼ਿਆਦਾ ਹੁੰਦੀ ਹੈ, ਤੇ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਇਹ ਜਿਹੜਾ ਇਨਵਰਟਰ ਹੈਗਾ, ਉਹ ਇੱਕ ਪੈਨਲ ਦੇ ਮਗਰ ਇੱਕ ਲੱਗਣ ਕਰਕੇ ਡੀਸੀ ਦੀ ਹਾਈ ਵੋਲਟੇਜ ਤੋਂ ਬਚ ਜਾਂਦਾ ਹੈ, ਕਿਉਂਕਿ ਜਿਹੜਾ ਮਾਈਕਰੋ ਇਨਵਰਟਰ ਹੈਗਾ ਨਾ, ਉਹ ਇੱਕ ਪੈਨਲ ਦੇ ਮਗਰ ਲੱਗ ਗਿਆ ਤਾਂ ਡੀਸੀ ਇੱਥੇ ਹੀ ਖਤਮ ਹੋ ਜਾਂਦੀ ਹੈ, ਉਦੋਂ ਗਾਂਹ ਏਸੀ ਸਪਲਾਈ ਬਣ ਕੇ ਜਾਣੀ ਹੈ। ਤਾਂ ਇੱਕ ਇਹਦਾ ਇਹ ਫਾਇਦਾ ਕਿ ਇਹਦੇ ਚ ਡੀਸੀ ਲਾਸਸ ਘਟ ਜਾਂਦੇ ਆ ਤੇ ਇਹਦੀ ਐਫੀਸ਼ੀਐਂਸੀ ਜ਼ਿਆਦਾ ਬਣ ਜਾਂਦੀ ਹੈ। ਤੀਸਰਾ ਜਿਹੜਾ ਇਹਦਾ ਫਾਇਦਾ ਇਹ ਹੁੰਦਾ ਕਿ ਜਦੋਂ ਤੁਸੀਂ ਅ, ਸਾਰਾ ਸਿਸਟਮ ਤੁਹਾਡਾ ਲਾਈਵ ਹੋ ਜਾਂਦਾ, ਸਿਸਟਮ ਚੱਲ ਪੈਂਦਾ ਹੈ, ਤਾਂ ਤੁਸੀਂ ਕੱਲੇ ਕੱਲੇ ਪੈਨਲ ਦੀ ਪਰਫਾਰਮੈਂਸ ਚੈੱਕ ਕਰ ਸਕਦੇ ਹੋ, ਜਿਵੇਂ ਆਹ ਪੈਨਲ ਕਿੰਨੀ ਪਾਵਰ ਕੱਢ ਰਿਹਾ, ਆਹ ਕਿੰਨੀ ਕੱਢ ਰਿਹਾ, ਇਸ ਆਹ ਕਿੰਨੀ ਕੱਢ ਰਿਹਾ। ਹਰੇਕ ਦੀ ਪਰਫਾਰਮੈਂਸ ਤੁਹਾਡੇ ਫੋਨ ਦੇ ਉੱਤੇ ਕੱਲੇ ਕੱਲੇ ਇਨਵਰਟਰ ਦੀ ਪਰਫਾਰਮੈਂਸ ਤੇ ਪੈਨਲ ਦੀ ਪਰਫਾਰਮੈਂਸ ਆਊਗੀ ਤੇ ਕਿੰਨੀ ਪਾਵਰ ਜਨਰੇਟ ਕਰ ਰਿਹਾ, ਤਾਂ ਉਹਦੇ 'ਚ ਤੁਹਾਨੂੰ ਪਤਾ ਲੱਗ ਜਾਂਦਾ। ਕੱਲ੍ਹ ਨੂੰ ਕੋਈ ਤੁਹਾਡਾ ਇੱਕ ਪੈਨਲ ਵੀ ਖਰਾਬ ਹੁੰਦਾ ਹੈ ਜਾਂ ਘੱਟ ਪਰਫਾਰਮ ਕਰਦਾ, ਤਾਂ ਤੁਸੀਂ ਉਹਨੂੰ ਚੰਗੀ ਤਰ੍ਹਾਂ ਟਰੈਕ ਕਰ ਸਕਦੇ ਹੋ, ਦੇਖ ਸਕਦੇ ਹੋ ਵੀ ਯਾਰ ਸਾਡਾ ਆਹ ਪੈਨਲ ਖਰਾਬ ਹੋ ਰਿਹਾ ਜਾਂ ਇਹ 'ਤੇ ਸ਼ੈਡੋ ਆ ਰਹੀ ਹੈ ਜਾਂ ਕੁਝ ਵੀ ਹੈਗਾ, ਹਨਾ। ਤੇ ਇੱਕ ਤਾਂ ਇਹਦਾ ਇਹ ਬਹੁਤ ਵੱਡਾ ਫਾਇਦਾ ਹੈਗਾ ਵੀ ਕੱਲਾ ਕੱਲਾ ਪੈਨਲ ਟਰੇਸ ਹੋ ਜਾਂਦਾ, ਐਫੀਸ਼ੀਐਂਸੀ ਇਹਦੀ ਜ਼ਿਆਦਾ ਹੁੰਦੀ ਆ, ਡੀਸੀ ਹਾਈ ਵੋਲਟੇਜ ਇਹਦੀ ਘੱਟ ਪੈਂਦੀ ਹੈ, ਕਿਉਂਕਿ ਇਹ ਨਾਲ ਦੀ ਨਾਲ ਹੀ ਇੱਥੇ ਪੈਨਲ ਦੇ ਬੈਕ ਸਾਈਡ ਲੱਗਿਆ ਹੋਣ ਕਰਕੇ ਡੀਸੀ ਹਾਈ ਵੋਲਟੇਜ ਤੋਂ ਆਪਾਂ ਬਚ ਜਾਂਦੇ ਹਾਂ, ਕਿਉਂਕਿ ਹਾਈ ਵੋਲਟੇਜ ਨਾਲ ਜਿਹੜੀ ਡੀਸੀ ਦੀ ਸ਼ਾਰਟ ਸਰਕਟ ਹੈਗਾ ਗਾ, ਉਹ ਕਾਫੀ ਜ- ਖਤਰਨਾਕ ਹੁੰਦਾ ਹੈ, ਮਤਲਬ ਅੱਗ ਉੱਗ ਲੱਗਣ ਦਾ ਡਰ ਹੁੰਦਾ ਜੇ ਸ਼ਾਰਟ ਹੋ ਜੇ ਤਾਂ ਏਸੀ ਨਾਲੋਂ ਜ਼ਿਆਦਾ ਸਪਾਰਕ ਪੈਦਾ ਕਰਦਾ ਇਹ। ਤੇ ਉਸ ਤੋਂ ਬਾਅਦ ਇਹਦੇ 'ਚ ਇਹ ਚੀਜ਼ ਵੀ ਹੈਗੀ ਹੈ ਵੀ ਕੱਲ ਨੂੰ ਅੱਜ ਕੱਲ ਜਿਹੜੇ ਹਿਸਾਬ ਨਾਲ ਅ, ਮਤਲਬ ਟੈਕਨੋਲੋਜੀ ਵੱਧਦੀ ਜਾਂਦੀ ਹੈ ਪੈਨਲਾਂ ਦੀ ਤੇ ਪੈਨਲ ਅਪਗ੍ਰੇਡ ਹੁੰਦੇ ਆ। ਜਿਵੇਂ ਹੁਣ ਪਹਿਲਾਂ ਚਾਰ ਸੌ ਪੰਜਾਹ ਸੀ, ਤਿੰਨ ਸੌ ਪੈਂਤੀ ਸੀ, ਚਾਰ ਸੌ ਪੰਜਾਹ ਹੋ ਗਏ, ਫਿਰ ਪੰਜ ਸੌ ਪੰਜਾਹ ਹੋ ਗਏ, ਹੁਣ ਛੇ ਸੌ, ਸਾਢੇ ਛੇ ਸੌ ਤੱਕ ਪੈਨਲ ਆਏ ਪਏ ਆ। ਤਾਂ ਜਦੋਂ ਆਪਾਂ ਨੂੰ ਕੱਲ ਨੂੰ ਕੋਈ ਅਪਗ੍ਰੇਡੇਸ਼ਨ ਹੁੰਦੀ ਹੈ ਤਾਂ ਇਹਦੇ 'ਚ ਜਿਹੜੇ ਅ, ਹੈਗੇ ਮਾਈਕਰੋ ਇਨਵਰਟਰ, ਇਹ ਕੰ- ਮਤਲਬ ਕੰਪੈਕਟੀਬਲ ਹੁੰਦੇ ਆ। ਤੁਸੀਂ ਕੋਈ ਪੰਜ ਸੌ ਪੰਜਾਹ ਵਾਲੇ ਦਸ ਪੈਨਲ ਲਾ ਲਏ, ਉਦੋਂ ਬਾਅਦ 'ਚ ਤੁਹਾਨੂੰ ਇਹ ਲੱਗਦਾ ਕਿ ਅਸੀਂ ਆਪਦਾ ਪਲਾਂਟ ਵੱਡਾ ਕਰਨਾ ਹੈ, ਤਾਂ ਕੱਲ ਨੂੰ ਛੇ ਸੌ ਵਾਟ ਦਾ ਪੈਨਲ ਆ ਗਿਆ, ਤਾਂ ਤੁਸੀਂ ਉਹਦੇ ਨਾਲ ਮਗਰ ਛੇ ਸੌ ਵਾਟ ਦੇ ਪੈਨਲ ਮਗਰ ਵੀ ਇਹਨੂੰ ਲਗਾ ਦੋਗੇ ਤੇ ਤਾਂ ਵੀ ਉਹ ਚੱਲ ਪਊਗਾ। ਇਹ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਛੇ ਸੌ ਵਾਟ ਦਾ ਪੈਨਲ ਹੈ, ਕੋਈ ਪੰਜ ਸੌ ਦਾ, ਚਾਰ ਸੌ ਦਾ। ਇਸ ਕਰਕੇ ਇਹਦੇ 'ਚ ਅ, ਪੈਨਲਾਂ ਦੀ ਜਿਹੜੀ ਵਾਟੇਜ ਦੀ ਸਮੱਸਿਆ ਉਹ ਖਤਮ ਹੋ ਜਾਂਦੀ ਹੈ। ਜੇ ਉਸ ਤੋਂ ਬਾਅਦ ਵਾਲੇ ਅ, ਫਾਇਦੇ ਦੀ ਆਪਾਂ ਇਹਦੀ ਗੱਲ ਕਰਦੇ ਹਾਂ ਤਾਂ ਜਿਵੇਂ ਆਪਾਂ ਨੂੰ ਇਹ ਲੱਗਦਾ ਕਿ ਜਿਵੇਂ ਆਪਾਂ ਅੱਜ ਆਪਾਂ ਪੰਜਾਹ ਕਿਲੋ ਵਾਟ ਦਾ ਪਲਾਂਟ ਲਗਵਾ ਲਿਆ ਤੇ ਆਪਾਂ ਕੱਲ ਨੂੰ ਦਸ ਕਿਲੋ ਵਾਟ ਹੋਰ ਵਧਾਉਣਾ ਹੈ, ਤਾਂ ਜਾਂ ਆਪਾਂ ਪੰਜ ਕਿਲੋ ਵਾਟ ਵੀ ਹੋਰ ਵਧਾਉਣਾ, ਤਾਂ ਉਹਦੇ ਨਾਲ ਆਪਾਂ ਨੂੰ ਇਨਵਰਟਰ ਦੂਜ String inverter 'ਚ ਆਪਾਂ ਨੂੰ ਇਨਵਰਟਰ ਲਾਉਣਾ ਪੈਂਦਾ ਹੈ। ਇਹਦੇ 'ਚ ਕੀ ਹੈ, ਭਲਾ ਤੁਸੀਂ ਦੋ ਪੈਨਲ ਐਡ ਕਰ ਲਓ, ਭਲਾ ਤੁਸੀਂ ਚਾਰ ਕਰ ਲਓ, ਭਲਾ ਦਸ ਕਰ ਲਓ, ਹਰੇਕ ਮਗਰ ਇੱਕ ਇਨਵਰਟਰ ਲੱਗ ਗਿਆ, ਉਹ ਨਾਲ ਦੀ ਨਾਲ ਤੁਹਾਡਾ ਸਿਸਟਮ ਆਪਣੇ ਆਪ ਉਹਨੂੰ ਚੱਕ ਲੈਂਦਾ ਤੇ ਤੁਸੀਂ ਇਹਦੇ 'ਚ ਆਪਦੀ ਮਰਜ਼ੀ ਮੁਤਾਬਕ ਪੈਨਲ ਐਡ ਕਰ ਸਕਦੇ ਆ। ਐ ਨਹੀਂ ਹੈਗਾ ਵੀ ਤੁਹਾਨੂੰ ਇਹਦੇ ਵਾਸਤੇ ਇੱਕ ਸੈਪਰੇਟ ਇਨਵਰਟਰ ਹੋਰ ਲਾਉਣਾ ਪਊਗਾ ਜਾਂ ਕੋਈ ਹੋਰ ਕਰਨਾ ਪਊ। ਇੱਕ ਪੈਨਲ ਮਗਰ ਇੱਕ ਇਨਵਰਟਰ ਲੱਗਦਾ ਹੈ ਤੇ ਇਹਨੂੰ ਤੁਸੀਂ ਆਰਾਮ ਨਾਲ ਵਰਤ ਸਕਦੇ ਆ, ਹਨਾ। ਇਸ ਇਨਵਰਟਰ ਦਾ ਜਿਹੜਾ ਮਾਈਕਰੋ ਇਨਵਰਟਰ ਹੁੰਦਾ, ਇਹਦਾ ਇੱਕ ਹੀ ਅਹ, ਆਪਾਂ ਨੂੰ ਜਿਹੜਾ ਅਹ, ਨੁਕਸਾਨ ਹੈਗਾ ਉਹ ਇਹ ਹੈ ਵੀ ਇਹ ਮਹਿੰਗਾ ਹੈਗਾ ਥੋੜਾ ਜਿਹਾ, ਉਹਦੇ ਨਾਲੋਂ ਮਹਿੰਗਾ, String inverter ਨਾਲੋਂ, ਪਰ ਜ਼ਿਆਦਾ ਮਹਿੰਗਾ ਨਹੀਂ। ਜੇ ਆਪਾਂ ਲਵਾਈਏ ਤਾਂ ਕੋਸਟਿੰਗ ਉੱਥੇ ਹੀ ਬਚ ਜਾਂਦੀ ਹੈ, ਡੀਸੀ ਵਾਇਰ ਦਾ ਵੀ ਖਰਚਾ ਬਚਦਾ ਹੈਗਾ, ਤੁਹਾਡੀ ਕੇਬਲਿੰਗ ਘਟ ਜਾਂਦੀ ਹੈ, ਤੁਹਾਡਾ ਜਿਹੜਾ ਤਾਰਾਂ ਦਾ ਤਾਮਾ ਜਾਮਾ ਜਿਹਾ ਹੈਗਾ ਉਹ ਘਟ ਜਾਂਦਾ ਹੈ ਇਹਦੇ ਨਾਲ। ਇਹ ਇੱਥੇ ਹੋਇਆ, ਇੱਥੋਂ ਸਿੱਧੀ ਏਸੀ ਸਪਲਾਈ ਗਈ ਤੇ ਏਸੀਡੀਬੀ ਚ ਗਈ ਹੈ ਤੇ ਕੰਮ ਖਤਮ ਹੈ। ਦੋ String inverter 'ਚ ਇਹ ਹੈ ਵੀ ਇਹ ਪਹਿਲਾਂ ਇੱਥੋਂ ਸਟਰਿੰਗਾਂ ਬਣਦੀਆਂ, ਫਿਰ ਉਹ ਥੱਲੇ ਜਾਂਦੀਆਂ, ਫਿਰ ਉਹ ਏਸੀਡੀਬੀ 'ਚ ਜਾਂਦੀਆਂ, ਡੀਸੀਡੀਬੀ 'ਚ। ਉਹਦੇ ਕਰਕੇ ਥੋੜਾ ਜਿਹਾ ਤਾਰਾਂ ਦਾ, ਡੀਸੀ ਵਾਇਰ ਦਾ ਵੀ ਜ਼ਿਆਦਾ ਖਰਚਾ ਆ ਜਾਂਦਾ, ਇਹਦਾ ਥੋੜਾ ਜਿਹਾ ਘੱਟ ਹੈਗਾ ਤੇ ਇੰਸਟਾਲੇਸ਼ਨ ਵੀ ਸੌਖੀ ਹੈ। ਜਿਵੇਂ ਇਹ ਸਟਰਿੰਗਾਂ ਬਣ ਜਾਂਦੀਆਂ ਹੈਗੀਆਂ, ਸਟਰਿੰਗਾਂ ਬਣ ਕੇ ਇੱਥੋਂ ਏਸੀਡੀਬੀ 'ਚ ਚਲੀਆਂ ਜਾਂਦੀਆਂ ਹੈਗੀਆਂ ਤੇ ਤੁਸੀਂ ਵ- ਜ਼ਿਆਦਾ ਤੁਸੀਂ ਦੇਖੋਗੇ ਇੱਥੇ ਤਾਰਾਂ ਦਾ ਵੀ ਕੋਈ ਉਹ ਨਹੀਂ ਹੁੰਦਾ, ਆਪਾਂ ਨੂੰ ਰੂਟਿੰਗ ਦਾ ਨਹੀਂ ਪੈਂਦਾਗਾ ਖਰਚਾ ਤੇ ਬਾਕੀ ਬਸ ਠੀਕ ਰਹਿੰਦਾ ਇਹ ਸਿਸਟਮ। ਉਸ ਤੋਂ ਬਾਅਦ ਆਪਾਂ ਜਿਹੜਾ String inverter ਗੱਲ ਕਰਦੇ ਹਾਂ, String inverter ਦਾ ਇੱਕ ਫਾਇਦਾ ਕਿ ਉਹ ਸਸਤਾ ਹੈ। ਉਹਦੇ ਨੁਕਸਾਨ ਉਹਦੇ ਕੁਝ ਹੈਗੇ ਆ। ਪਹਿਲੀ ਗੱਲ ਤਾਂ ਉਹ ਅ, ਉਹਦੀ ਇੱਕ ਅ, ਇੱਕ ਸੈਟਲ ਵੋਲਟੇਜ ਹੁੰਦੀ ਹੈ, ਉਸ ਤੇ ਆ ਕੇ ਉਹਨੇ ਔਨ ਹੋਣਾ ਹੁੰਦਾ ਹੈ। ਇਹ ਨਾਲ ਦੀ ਨਾਲ ਔਨ ਹੋ ਜਾਂਦੇ ਆ। ਦੂਸਰੀ ਗੱਲ ਇਹ ਹੈ ਕਿ String inverter ਦੇ ਵਿੱਚ ਜੇ ਮੰਨ ਕੇ ਚੱਲੋ ਤੁਹਾਡਾ ਇਹ ਪੈਨਲ ਖਰਾਬ ਹੋ ਗਿਆ, ਇਹਦੇ ਵਿੱਚ ਦੀ ਸਪਲਾਈ ਲੰਘ ਰਹੀ ਹੈ ਸਾਰੀ ਸਟਰਿੰਗ ਦੀ, ਇਹਦੇ ਨਾਲ ਦਸ ਪੈਨਲ ਜੁੜੇ ਆ, ਤਾਂ ਤੁਹਾਡਾ ਉਹ ਪੂਰੀ ਇੱਕ ਸਟਰਿੰਗ ਡਾਊਨ ਹੋ ਜਾਊਗੀ। ਤੇ ਜਦੋਂ ਕੱਲ ਨੂੰ ਜਾ ਕੇ ਕੋਈ ਤੁਹਾਡਾ String inverter ਖਰਾਬ ਹੋ ਜਾਂਦਾ ਹੈ ਤਾਂ ਤੁਹਾਡਾ ਪੂਰਾ ਪਲਾਂਟ ਬੰਦ ਹੋ ਜਾਂਦਾ। ਤੁਸੀਂ ਸੌ ਕਿਲੋਵਾਟ ਦਾ ਪਲਾਂਟ ਆ, ਤੁਹਾਡੀਆਂ ਰੋਜ਼ ਦੀਆਂ ਚਾਰ ਸੌ ਯੂਨਿਟ ਬਣ ਰਹੀਆਂ, ਤਾਂ ਜੇ ਤੁਸੀਂ ਦੇਖੋਗੇ ਤਾਂ ਚਾਰ ਸੌ ਯੂਨਿਟ ਦੀਆਂ ਤੁਹਾਡੀਆਂ ਨਾਲ ਦੀ ਨਾਲ ਬੰਦ ਹੋ ਗਈਆਂ ਤੇ ਉਹ ਜਦੋਂ ਤੱਕ ਰਿਪਲੇਸ ਹੋ ਕੇ ਆਊਗਾ ਪੰਦਰਾਂ ਵੀਹ ਦਿਨਾਂ ਤੱਕ, ਉਦੋਂ ਤੱਕ ਤੁਹਾਡੇ ਸੱਤ ਸੌ ਯੂਨਿਟ ਦਾ ਨੁਕਸਾਨ ਹੋ ਜਾਂਦਾ ਹੈ। ਤੇ ਜਿਹੜੇ ਮਾਈਕਰੋ ਇਨਵਰਟਰ ਇਹ ਹੁੰਦੇ ਆ, ਇਹ ਮੰਨ ਕੇ ਚੱਲੋ ਇਹਨਾਂ ਚੋਂ ਇੱਕ ਵੀ ਖਰਾਬ ਹੋ ਗਿਆ ਤਾਂ ਬਾਕੀ ਸਾਰੇ ਇਨਵਰਟਰ ਚੱਲਦੇ ਰਹਿਣਗੇ। ਇੱਕ ਨੂੰ ਤੁਸੀਂ ਬਦਲ ਸਕਦੇ ਹੋ, ਇੱਕ ਨਾਲ ਸਿਰਫ ਇੱਕ ਪੈਨਲ ਰੁਕੂਗਾ, ਨਾ ਕਿ ਸਾਰਾ ਸਿਸਟਮ ਰੁਕੂਗਾ। ਇਹ ਵੀ ਸਭ ਤੋਂ ਵੱਡਾ ਫਾਇਦਾ ਇਸ ਇਨਵਰਟਰ ਦਾ ਹੁੰਦਾ ਹੈਗਾ। ਦੂਸਰੇ ਜਿਹੜਾ String inverter ਹੁੰਦਾ ਹੈਗਾ, ਉਹਦੇ ਵਿੱਚ ਉਹਦੀ ਜਿਹੜੀ ਐਫੀਸ਼ੀਐਂਸੀ ਆ ਉਹ ਇਹਦੇ ਨਾਲੋਂ ਘੱਟ ਹੁੰਦੀ ਆ। ਜੇ ਆਪਾਂ ਗੱਲ ਕਰਦੇ ਆ ਵੀ ਆਪਾਂ ਜੇ ਲੰਬੇ ਟਾਈਮ ਵਾਸਤੇ ਦੇਖਣਾ ਹੈ ਕਿ ਆਪਾਂ ਇੱਕ ਪਲਾਂਟ ਲਗਵਾਉਣਾ ਹੈਗਾ ਤੇ ਆਪਾਂ ਉਹਨੂੰ ਅਪਗ੍ਰੇਡ ਕਰਨਾ ਹੈ ਜਾਂ ਉਹਦੀ ਐਫੀਸ਼ੀਐਂਸੀ ਬਣੀ ਰਵੇ, ਤਾਂ ਕਈ ਚੀਜ਼ਾਂ ਦਾ ਜਿਹੜਾ ਲੰਬੇ ਟਾਈਮ ਵਾਸਤੇ ਆਪਾਂ ਸੋਚਦੇ ਹਾਂ ਤਾਂ ਆਪਾਂ ਨੂੰ ਮਾਈਕਰੋ ਇਨਵਰਟਰ ਵੱਲ ਜਾਣਾ ਚਾਹੀਦਾ। ਜੇ ਆਪਾਂ ਛੋਟੇ ਪਲਾਂਟ ਤੇ ਮਤਲਬ ਜ਼ਿਆਦਾ ਲੌਂਗ ਟਰਮ ਨਹੀਂ ਸੋਚਣਾ ਤਾਂ ਫਿਰ ਆਪਾਂ ਉਹਨੂੰ String inverter ਤੇ ਵੀ ਲਾ ਸਕਦੇ ਹਾਂ। ਛੋਟੇ ਪਲਾਂਟਾਂ ਦੇ ਵਿੱਚ String inverter ਜ਼ਿਆਦਾਤਰ ਲੱਗਦੇ ਆ ਤੇ ਵੱਡੇ ਇਨਵਰਟਰਾਂ, ਵੱਡੇ ਪਲਾਂਟ ਆ ਜਿਹੜੇ ਵੱਡੇ ਪਲਾਂਟ ਆ ਪੰਜਾਹ ਕਿਲੋਵਾਟ, ਸੌ ਕਿਲੋਵਾਟ ਜਾਂ ਦੋ ਸੌ, ਤਿੰਨ ਸੌ, ਉਹਨਾਂ ਦੇ ਵਿੱਚ ਆਪਾਂ String inverter ਦੇ ਨਾਲ ਨਾ ਜਾ ਕੇ ਆਪਾਂ ਕਿਸੇ ਵੀ ਕੰਪਨੀ ਦਾ ਜਿਹੜਾ ਮਾਈਕਰੋ ਇਨਵਰਟਰ ਹੈ ਉਹਦੇ ਨਾਲ ਜਾ ਕੇ ਆਪਾਂ ਕੰਮ ਕਰ ਸਕਦੇ ਹਾਂ। ਤਾਂ ਇਹਦੇ ਨਾਲ ਇਹ ਹੈ ਕਿ ਤੁਹਾਡਾ ਕੱਲ ਨੂੰ ਤੁਸੀਂ ਅਪਗ੍ਰੇਡ ਕਰਨਾ ਸਿਸਟਮ ਜਾਂ ਤੁਹਾਨੂੰ ਐਫੀਸ਼ੀਐਂਸੀ ਹੈ ਜਾਂ ਇਸ ਤਰ੍ਹਾਂ ਦੇ ਰਿਲੇਟਡ ਜਿਹੜੀਆਂ ਵੀ ਮੈਂ ਇਹਦੀਆਂ ਖੂਬੀਆਂ ਦੱਸੀਆਂ, ਤੁਹਾਨੂੰ ਕੋਈ ਡਿੱਕਾ ਨਹੀਂ ਰਹਿਣਾਗਾ। String inverter ਦੇ ਵਿੱਚ ਵੱਡੇ ਪਲਾਂਟਾਂ ਦੇ ਵਿੱਚ ਜੇ ਬੰਦ ਹੋ ਜਾਂਦਾ ਤਾਂ ਆਪਾਂ ਨੂੰ ਥੋੜੀ ਜਿਹੀ ਦਿੱਕਤ ਆ ਜਾਂਦੀ ਹੁੰਦੀ ਹੈ। String inverter ਫਿਰ ਕੱਲ ਨੂੰ ਸਰਵਿਸ ਪੱਖੋਂ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਗਈ ਤਾਂ ਪੂਰਾ ਪਲਾਂਟ ਹੀ ਸ਼ਟ ਡਾਊਨ ਹੋ ਜਾਂਦਾ। ਉਹ ਸਭ ਤੋਂ ਵੱਡੀ ਸਮੱਸਿਆ ਵਾਲੀ ਗੱਲ ਹੈਗੀ ਆ। ਬਾਕੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਨਾਲ। ਧੰਨਵਾਦ।